ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਸੀਂ ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਠੀਕ ਹੋਵੋਗੇ। ਹੁਣ ਸੀਗਾ ਸੁਬਾਹ ਦਾ ਟਾਈਮ, ਸਵੇਰ ਸਵੇਰ ਦਾ 6:30 ਦਾ ਟਾਈਮ ਸੀਗਾ। ਸੁਬਾਹ ਸੁਬਾਹ ਮੈਂ ਉੱਠੀ, ਉੱਠ ਕੇ ਪਹਿਲਾਂ ਸਾਰੇ ਕੰਮ ਕਰਨ ਤੋਂ ਪਹਿਲਾਂ ਪਾਣੀ ਆ ਗਿਆ ਸੀ ਤੇ ਮੈਂ ਆਖਿਆ ਚਲੋ ਪੇੜ ਪੌਦਿਆਂ ਨੂੰ ਪਾਣੀ ਪਾਉਣੇ ਆ। ਪਰਲੇ ਵਿਹੜੇ ਵਾਲਿਆਂ ਨੂੰ, ਪੇੜ ਪੌਦਿਆਂ ਨੂੰ, ਸਾਰਿਆਂ ਨੂੰ ਪਾਣੀ ਪਾਇਆ ਮੈਂ ਸੁਬਾਹ ਸੁਬਾਹ। ਇੱਧਰ ਇਹ ਨਿੰਬੂ ਦੇ ਬੂਟੇ ਦੇ ਵਿੱਚ ਪਤਾ ਨਹੀਂ ਕੀ ਡੇਕ ਜਿਹੀ ਉੱਭਰੀ ਹੁੰਦੀ ਹੈਗੀ, ਇਹ ਵੀ ਮੈਨੂੰ ਹੁਣ ਪਤਾ ਲੱਗਿਆ। ਇਹ ਪੁਦੀਨਾ, ਪੁਦੀਨਾ ਥੋੜ੍ਹਾ ਹੀ ਆ। ਪਾਣੀ ਡੇਲੀ ਪਾਉਣਾ ਪੈਂਦਾ ਕਿਉਂ ਗਰਮੀ ਚੱਲ ਰਹੀ ਹੈ। ਗਰਮੀ ਦੇ ਮੌਸਮ 'ਚ ਤਾਂ ਪੇੜ ਪੌਦਿਆਂ ਨੂੰ ਵਿਚਾਰਿਆਂ ਨੂੰ ਡੇਲੀ ਪਾਣੀ ਪਾਉਣਾ ਪੈਂਦਾ। ਪਾਣੀ ਬਿਨਾਂ ਤਾਂ ਖਰਾਬ ਹੋ ਜਾਂਦਾ, ਪੇੜ ਪੌਦੇ ਖਰਾਬ ਹੋ ਜਾਂਦੇ ਹੈਗੇ। ਇੱਧਰ ਚਿੜੀਆਂ ਵੀ ਸਵੇਰੇ ਸਵੇਰੇ ਦਾਣੇ ਖਾਈ ਜਾਂਦੀਆਂ ਸੀ, ਇਹਨਾਂ ਨੂੰ ਦਾਣੇ ਪਾਤੇ ਸੀਗੇ। ਇਹ ਵੀ ਉੱਠੇ ਸੀਗੇ, ਉੱਠੇ ਤਾਂ ਵੈਸੇ ਵਾਹਵਾ ਟਾਈਮ ਦੇ ਸੀ, ਚਾਹ ਪਾਣੀ ਹਜੇ ਅਸੀਂ ਪੀਣਾ। ਤੇ ਸਵੇਰੇ ਸਵੇਰੇ ਬਸ ਪਹਿਲਾਂ ਪਾਣੀ ਪਾਇਆ ਪੇੜ ਪੌਦਿਆਂ ਨੂੰ। ਤੇ ਇੱਧਰ ਰਸ਼ਮੀਨ ਵੀ ਉੱਠ ਖੜ੍ਹਾ ਸੀਗਾ, ਵੈਸੇ ਹਜੇ ਪਿਆ ਸੀਗਾ, ਸਰੀਰ ਨਹੀਂ ਬਣਿਆ ਸੀਗਾ ਤੇ ਵਰਕ ਥੋੜ੍ਹਾ ਰਹਿੰਦਾ ਸੀ ਰਸ਼ਮੀਨ ਦਾ, ਤੇ ਮੈਂ ਬੈਗ ਫੜਾਤਾ ਸੀ ਰਸ਼ਮੀਨ ਨੂੰ, ਕਹਿੰਦਾ ਮੈਂ ਵਰਕ ਕਰਨਾ। ਤੇ ਇੱਧਰ ਰਸ਼ਮੀਨ ਦੇ ਮਟਰ ਪਏ ਸੀ ਖਾਣ ਵਾਲੇ, ਮੈਂ ਆਖਿਆ ਕੀੜੀਆਂ ਲੱਗ ਜਾਣੀਆਂ ਆ। ਇੱਥੇ ਮੈਂ ਹੁਣ ਕਰ ਲਿਆ ਸੀ ਸਾਰਾ ਕੰਮ। ਰਸ਼ਮੀਨ ਸਕੂਲ ਜਾਂਦਾ ਰਿਹਾ ਸੀ, ਦੁਪਹਿਰ ਦਾ ਟਾਈਮ ਹੋ ਗਿਆ ਸੀਗਾ 11 ਕੁ ਦਾ, ਤੇ ਇਹ ਵੀ ਜਾਂਦੇ ਰਹੇ ਸੀਗੇ। ਤੇ ਧੁੱਪ ਬਹੁਤ ਜ਼ਿਆਦਾ ਹੋ ਗਈ ਸੀ, ਬਹੁਤ ਗਰਮੀ ਪੈਣ ਲੱਗ ਗਈ ਸੀਗੀ। ਤੇ ਮੈਂ ਸਾਰਾ ਕੰਮ ਧੰਦਾ ਕਰ ਲਿਆ ਸੀਗਾ, ਰਸੋਈ ਵਾਲਾ ਕੰਮ ਵੀ ਸਾਰਾ ਨਿਬੇੜ ਲਿਆ ਸੀ, ਰੋਟੀ ਪਾਣੀ ਬਣਾ ਲਿਆ ਸੀ, ਸਾਫ਼ ਸਫਾਈ ਸਾਰੀ ਕਰਤੀ ਸੀ, ਦੁੱਧ ਵੀ ਗਰਮ ਕਰਕੇ ਰੱਖਤਾ ਸੀਗਾ। ਤੇ ਬਸ ਹੁਣ ਮੈਂ ਇਹ ਤੋਂ ਬਾਅਦ ਰੈਸਟ ਕਰਨੀ ਸੀਗੀ। ਕੱਪੜੇ ਧੋਣ ਵਾਲੇ ਪਏ ਹੈਗੇ, ਕੱਪੜੇ ਮੈਂ ਆਖਿਆ ਚਲੋ ਵੀ ਰੁਕ ਕੇ ਧੋਵਾਂਗੇ। ਤੇ ਇੱਕ ਵਾਰੀ ਪਹਿਲਾਂ ਮੈਂ ਇੱਧਰਲੇ ਗੇਟ ਜਿਹੜੇ ਪੇੜ ਪੌਦੇ ਗਮਲੇ ਲੱਗੇ ਹੈਗੇ, ਇਹਨਾਂ ਨੂੰ ਪਾਣੀ ਪਾ ਦਿਆਂ, ਮਨੀ ਪਲਾਂਟ ਨੂੰ। ਤੇ ਇੱਧਰ ਮੈਂ ਕਿਹਾ ਪਹਿਲਾਂ ਮੈਂ ਪਾਣੀ ਪਾ ਦਿਆਂ ਸਾਰਿਆਂ ਪੌਦਿਆਂ ਨੂੰ। ਦਿਨ ਵਿੱਚ ਦੀ ਦੋ ਵਾਰ ਤਾਂ ਪਾਣੀ ਪਾ ਹੀ ਦਿੰਦੇ ਹਾਂ ਹੁਣ।
ਤੇ ਇਹ ਸਾਰਾ ਧੋਤਾ ਸੀ, ਪੱਤੇ ਜਿਹੇ ਵਿੱਚ ਵਿੱਚ ਖਰਾਬ ਹੋਣ ਲੱਗ ਗਏ ਹੈਗੇ। ਤੇ ਮੈਂ ਪਾਣੀ ਪਾ ਰਹੀ ਸੀਗੀ ਬਾਹਰ। ਇਹ ਦੇਖੋ ਅਜਵਾਇਣ ਦਾ ਪੌਦਾ, ਤੇ ਬਹੁਤ ਸੋਹਣੀ ਸਮੈਲ ਆਉਂਦੀ ਹੈ, ਜਿਵੇਂ ਅਜਵਾਇਣ ਹੁੰਦੀ ਹੈਗੀ, ਜਮੈਣ ਚੋਂ ਸਮੈਲ ਆਉਂਦੀ ਹੈ, ਉਸੇ ਤਰ੍ਹਾਂ ਹੀ ਇਸ ਚੋਂ ਸਮੈਲ ਆਉਂਦੀ ਹੈਗੀ। ਤੇ ਮੈਂ ਸਾਰੇ ਪੇੜ ਪੌਦਿਆਂ ਨੂੰ ਪਹਿਲਾਂ ਸੁਬਾਹ ਪਾਣੀ ਪਾਇਆ ਵਿਹੜੇ ਵਾਲਿਆਂ ਨੂੰ, ਵਿਹੜੇ 'ਚ ਉੱਧਰ ਜਿਹੜੇ ਦੂਜੇ ਪਾਸੇ ਹੈਗੇ ਪੇੜ ਪੌਦੇ, ਤੇ ਇੱਧਰ ਮੈਂ ਗਮਲਿਆਂ ਦੇ ਵਿੱਚ ਜਿਹੜੇ ਲੱਗੇ ਹੈਗੇ, ਇਹਨਾਂ ਨੂੰ ਵੀ ਪਾਣੀ ਪਾਇਆ। ਪਾਣੀ ਮਿੰਟ 'ਚ ਹੀ ਸੁੱਕ ਜਾਂਦਾ, ਇੰਨੀ ਗਰਮੀ ਹੈਗੀ, ਨਾਲ ਦੀ ਨਾਲ ਪਾਣੀ ਸੁੱਕ ਜਾਂਦਾ ਗਮਲਿਆਂ 'ਚ। ਤੇ ਧੁੱਪ ਬਹੁਤ ਜ਼ਿਆਦਾ ਹੋਈ ਪਈ ਸੀਗੀ, ਇੰਨੀ ਗਰਮੀ ਹੋਈ ਪਈ ਸੀਗੀ ਬਹੁਤ ਜ਼ਿਆਦਾ। ਵੈਸੇ ਤਾਂ ਠੰਡੀ ਹਵਾ ਵੀ ਚੱਲ ਰਹੀ ਸੀ, ਠੰਡੀ ਤਾਂ ਕਿਹੜੀ ਸੀ, ਪਰ ਥੋੜ੍ਹੀ ਥੋੜ੍ਹੀ ਚੱਲ ਰਹੀ ਸੀਗੀ। ਰਸ਼ਮੀਨ ਕਹਿੰਦਾ, "ਮੰਮਾ ਬਣਾ ਲਓ, ਚਾਹ ਬਣਾ ਲਓ।" ਤੇ ਮੈਂ ਆਖਿਆ, ਚੱਲ ਚਾਹ ਬਣਾਉਣੀ ਹੈਗੀ। ਤੇ ਨਾਲ ਨਾਲ ਮੈਂ ਬੇਰ ਸੁੱਕੇ ਪਏ ਸੀਗੇ ਤੇ ਮੈਂ ਦੋ ਬੇਰ ਧੋ ਕੇ ਤੇ ਮੈਂ ਕਿਹਾ ਦੇਖਦੇ ਹਾਂ ਕਿਵੇਂ ਸੁੱਕੇ ਬੇਰ ਕਿਵੇਂ ਲੱਗਦੇ ਆ, ਪਰ ਬਹੁਤ ਵਧੀਆ ਲੱਗੇ। ਇੱਧਰ ਮੈਕੂ ਬੈਠੀ ਸੀਗੀ, ਮੈਕੂ ਨੂੰ ਪਹਿਲਾਂ ਦੁੱਧ ਪਾਇਆ ਸੀਗਾ। ਦੁੱਧ ਪੀ ਕੇ ਤੇ ਮੈਕੂ ਆ ਕੇ ਅੰਦਰ ਬਹਿ ਗਈ ਸੀਗੀ। ਪਹਿਲਾਂ ਇਹ ਉੱਪਰ ਬੈਠੀ ਰਹੀ, ਉੱਪਰ ਸੁੱਤੀ ਰਹੀ, ਉੱਪਰੋਂ ਆ ਕੇ ਤੇ ਦੁੱਧ ਪੀ ਕੇ ਇਹ ਨੀਚੇ ਆ ਗਈ ਸੀਗੀ। ਤੇ ਮੈਂ ਖਾਈ ਜਾਂਦੀ ਸੀਗੀ ਬੇਰ ਸੁੱਕੇ। ਇੱਧਰ ਰਸ਼ਮੀਨ ਸਕੂਲੋਂ ਆ ਕੇ ਤੇ ਬਸ ਥੋੜ੍ਹਾ ਟਾਈਮ ਖੇਡ ਕੇ ਤੇ ਉਸ ਤੋਂ ਬਾਅਦ ਕਰੂਗਾ ਵਰਕ। ਤੇ ਰਸ਼ਮੀਨ ਨੇ ਬੈੱਡ ਤੇ ਖਿਲਾਰਤੀ ਸੀਗੀ ਚਿਪਸ, ਚਿਪਸ ਖਾਧੀ ਸੀਗੀ ਤੇ ਸਾਰੇ ਬੈੱਡ ਤੇ ਖਿਲਾਰਤੀ। ਤੇ ਮੈਂ ਆਖਿਆ ਕੀੜੀਆਂ ਆ ਜਾਣਗੀਆਂ ਬੈੱਡ ਤੇ। ਤੇ ਬੱਦਲਵਾਈ ਜਿਹੀ ਹੋ ਗਈ ਸੀਗੀ, ਦੇਖੋ ਐਂ ਲੱਗਦਾ ਜਿਵੇਂ ਮੀਂਹ ਆਊਗਾ, ਬੱਦਲ ਜਿਹੇ ਕਾਫੀ ਹੋਏ ਪਏ ਆ। ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ, ਕੀ ਪਤਾ ਮੀਂਹ ਆ ਜੇ। ਲੱਗਦਾ ਤਾਂ ਹੈਗਾ ਜਿਵੇਂ ਮੀਂਹ ਆਊਗਾ, ਮੌਸਮ ਜਿਹਾ ਤਾਂ ਉਵੇਂ ਹੀ ਹੈ। ਰਸ਼ਮੀਨ ਨੇ ਵਰਕ ਕਰ ਲਿਆ।
ਮੈਂ ਸਾਰਿਆਂ ਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਵੀ ਜਿਵੇਂ ਤੁਸੀਂ ਆਖੋਗੇ ਰੋਜ਼-ਰੋਜ਼ ਪਿੰਡ ਪੰਜਾਬ ਦੇ ਭੈਣ ਗੁਰਮੀਤ ਬਾਰੇ ਗੱਲਾਂ ਕਰਦੇ ਹਾਂ ਆਪਾਂ, ਤੇ ਨਾਲ ਨਾਲ ਉਹਨਾਂ ਦੀ ਵੀ ਚੜ੍ਹਾਈ ਹੁੰਦੀ ਹੈ। ਆਪਣੀਆਂ ਗੱਲਾਂ ਕਰਨ ਨਾਲ ਤਾਂ ਉਹਨਾਂ ਦੀ ਚੜ੍ਹਾਈ ਹੁੰਦੀ ਹੈਗੀ। ਕਿਉਂ ਜਿਹੜੇ ਕੋਈ ਆਪਾਂ ਨੂੰ ਤਾਂ ਵੈਸੇ ਥੋੜ੍ਹੇ ਹੀ ਹਜੇ ਜਾਣਦੇ ਆ, ਉਹਨਾਂ ਨੂੰ ਬਹੁਤ ਦੁਨੀਆ ਜਾਣਦੀ ਆ, ਆਪਣੇ ਨਾਲੋਂ ਜ਼ਿਆਦਾ ਪਤਾ ਹੈਗਾ। ਤੇ ਬਹੁਤ ਵਧੀਆ ਉਹਨਾਂ ਨੇ ਬਹੁਤ ਮਿਹਨਤ ਕਰੀ ਹੈ ਤੇ ਕੱਪੜੇ ਦਾ ਉਹਨਾਂ ਦਾ ਜਿਵੇਂ ਕੰਮ ਆ, ਬਹੁਤ ਵਧੀਆ ਕੱਪੜਾ ਵੇਚਦੇ ਆ। ਤੇ ਹੁਣ ਉਹਨਾਂ ਨੇ ਹੋਰ ਕੰਮ ਅੱਗੇ ਵਧਾਇਆ ਹੈਗਾ ਤੇ ਕੱਪੜਾ ਹੋਰ ਬਹੁਤ ਵਧੀਆ ਲਿਆਂਦਾ ਹੈਗਾ ਤੇ ਗਰਮੀ ਵਾਲਾ ਜਿਵੇਂ, ਤੇ ਵਧੀਆ ਉਹਨਾਂ ਨੇ ਸਾਰਾ ਕੰਮ ਆਪਦਾ ਕਰ ਲਿਆ ਹੈਗਾ। ਤੇ ਮੈਂ ਕੋਈ ਉਹਨਾਂ ਨੂੰ ਮਾੜਾ ਨਹੀਂ ਕਹਿੰਦੀ ਗੀ। ਤੇ ਪਲੀਜ਼ ਕਮੈਂਟ ਵਧੀਆ ਵਧੀਆ ਕਰਿਆ ਕਰੋ ਤੇ ਮਾੜਾ ਨਹੀਂ ਕਹਿੰਦੇ ਭੈਣ ਨੂੰ ਆਪਾਂ, ਤੇ ਉਹਨੂੰ ਆਪਾਂ ਚੰਗਾ ਹੀ ਕਹਿਣੇ ਹੈਗੇ। ਤੇ ਪਲੀਜ਼ ਮੇਰੇ ਚੈਨਲ ਤੇ ਵੀ ਜਾ ਕੇ ਤੁਸੀਂ ਵੀਡੀਓ ਨੂੰ, ਵੈਸੇ ਘਰ ਦੇ ਕੰਮ ਕਾਰਾਂ ਦੇ ਵਿੱਚ ਬਿਜ਼ੀ ਹੁੰਦੇ ਹੈਗੇ, ਕਈ ਵਾਰ ਬਲੌਗ ਨਹੀਂ ਬਣਾਈਦਾ ਗਾ, ਕਈ ਵਾਰੀ ਵੱਡਾ ਬਣ ਜਾਂਦਾ ਹੈਗਾ, ਕਈ ਵਾਰੀ ਜਮਾਂ ਹੀ ਛੋਟਾ ਬਣ ਜਾਂਦਾ ਬਲੌਗ, ਤੇ ਬਸ ਇਵੇਂ ਹੁੰਦਾ ਹੈਗਾ। ਤੇ ਵੈਸੇ ਹੁਣ ਇੱਕ ਗਰਮੀ ਚੱਲ ਰਹੀ ਹੈਗੀ। ਤੇ ਪਲੀਜ਼ ਬਲੌਗ ਨੂੰ ਫੁੱਲ ਦੇਖਿਆ ਕਰੋ, ਲਾਈਕ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਮੇਰਾ ਬਲੌਗ ਕਿਵੇਂ।